ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਹਮੀਰਗੜ੍ਹ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ। ਸਾਹਮਣੇ ਜਿਹੜੀ ਤੁਸੀਂ ਨੀਲੀ ਰਾਵੀ ਚ ਪੈਂਦੀ ਝੋਟੀ ਦੇਖ ਰਹੇ ਹੋ, ਇਹ ਵਿਕਾਊ ਆ ਗਈ। ਦੂਜਾ ਸੂਆ ਇਹਨੇ ਸੂਣਾ, ਤਕਰੀਬਨ ਹਫ਼ਤੇ ਤੋਂ ਦਸ ਕੁ ਦਿਨ ਇਹਦੇ ਬਾਕੀ ਆ ਦਿਨ ਪੂਰੇ ਹੋਣ ਦੇ, ਤੇ ਬਾਕੀ ਉੱਪਰ ਨੀਚੇ ਦਾ ਕੋਈ ਪਤਾ ਨਹੀਂ ਹੁੰਦਾਗਾ, ਵੱਧ ਘੱਟ ਵੀ ਪਸ਼ੂ ਦਿਨ ਲਿਜਾ ਸਕਦਾ ਹੁੰਦਾ ਗਰਮੀ ਦਾ ਕਰਕੇ। ਤੇ ਚੰਗੀ ਸੰਭੀ ਪਲੀ ਆ, ਪੂਰੀ ਫੁੱਲ ਰਾਜੀ ਆ ਤੇ ਸਿੰਗ ਕੁੰਡੇ ਆ ਗਏ, ਪੂਰੀ ਚੰਗੀ ਸੋਹਣੀ ਸੁਨੱਖੀ ਝੋਟੀ ਆ ਗਈ। ਥਣ ਲੇਵੇ ਦੀ ਵੀ ਸਾਫ਼ ਆ, ਚੰਗੇ ਥਣ ਆ ਗਏ ਤੇ ਅੱਖਾਂ ਪੂਰੀਆਂ ਪਿਓਰ ਨੀਲੀ ਰਾਵੀ ਵਾਲੀਆਂ ਗਈਆਂ, ਥੋੜੀ ਜਿਹੀ ਵਾਈਟਨੈਸ ਜ਼ਰੂਰ ਵੱਧ ਆ ਗਈ ਤੇ ਪਰ ਸਾਰੇ ਪੱਖਾਂ ਤੋਂ ਚੰਗੀ ਸਾਫ਼ ਸੁਥਰੀ ਹੈਗੀ। ਤੇ ਪਹਿਲਾਂ ਵਾਲੇ ਸੂਏ ਦੇ ਵਿੱਚ ਵਧੀਆ ਇਹਦਾ ਦੁੱਧ ਦਿੱਤਾ ਪਿਆ ਤੇ ਚੰਗਾ ਸੀਮਨ ਲੱਗਿਆ ਵਾ। ਤੇ ਬਾਕੀ ਜੋ ਡਿਟੇਲ ਆ ਉਹ ਸਾਰੀ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ, ਬਾਈ ਨਾਲ ਗੱਲਬਾਤ ਕਰਾਵਾਂਗੇ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਉਸ ਤੋਂ ਬਾਅਦ ਤੁਹਾਨੂੰ ਆਪਾਂ ਤੋਰ ਕੇ ਦਿਖਾਵਾਂਗੇ। ਤੇ ਆਜੋ, ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਬਾਈ ਨਾਲ ਆਪਾਂ ਗੱਲਬਾਤ ਕਰਾਉਂਦੇ ਆ ਤੇ ਡਿਟੇਲ ਲੈ ਕੇ ਦਿੰਨੇ ਆ। ਜਿਹਨੂੰ ਵੀ ਪਸੰਦ ਆਉਂਦੀ ਆ ਤੇ ਨੰਬਰ ਚੱਲੀ ਜਾਂਦਾ, ਤੁਸੀਂ ਆਪਦੀ ਫੁੱਲ ਤਸੱਲੀ ਕਰਕੇ ਫੇਰ ਤੁਸੀਂ ਸੌਦਾ ਕਰ ਸਕਦੇ ਹੋਗੇ। ਤੇ ਆਜੋ ਆਪਾਂ ਬਾਈ ਨਾਲ ਗੱਲਬਾਤ ਕਰਾਉਂਦੇ ਹਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ ਜੀ।
ਬਾਈ ਆਪਣਾ ਨਾਮ ਦੱਸ ਦਿਓ।
ਗੁਰਮੇਲ ਸਿੰਘ ਹੈ ਜੀ।
ਠੀਕ ਹੈ ਜੀ। ਤੇ ਆਪਣੇ ਜਿਹੜੇ ਇਹ ਪਸ਼ੂ ਆ ਬਾਈ ਘਰੇਲੂ ਹੀ ਆ ਨਾ, ਕੋਈ ਵਪਾਰ ਦਾ ਕੰਮ ਤਾਂ ਨਹੀਂ?
ਨਹੀਂ ਬਾਈ, ਆਪਣੇ ਘਰ ਦੇ ਹੀ ਆ ਆਪਦੀ।
ਘਰ ਦੇ ਹੀ ਮਤਲਬ ਪਾਲੇ ਵੇ ਆ ਹਨਾ?
ਹਾਂਜੀ ਹਾਂਜੀ, ਆਪਣੇ ਆਪ।
ਠੀਕ ਹੈ। ਤੇ ਜਿਹੜੀ ਬਾਈ ਆਪਾਂ ਇਹ ਝੋਟੀ ਵੇਚਣ ਲੱਗੇ ਆਂਗੇ, ਕਿਹੜਾ ਸੂਆ ਸੂੰਦੀ ਆ ਇਹ?
ਇਹ ਦੂਜਾ ਸੂਆ ਜੀ।
ਦੂਜਾ ਸੂਆ ਸੂਣਾ ਇਹਨੇ?
ਹਾਂਜੀ ਹਾਂ, ਸੂਆ।
ਕਿੰਨੇ ਕੁ ਦਿਨ ਬਾਕੀ ਹੈਗੇ?
ਇਹਦਾ ਇਹ ਹਫਤਾ ਕੁ ਰਹਿੰਦਾ ਹੈਗਾ।
ਇੱਕ ਹਫਤਾ ਰਹਿੰਦਾ ਹੈਗਾ।
ਹਾਂ।
ਠੀਕ ਆ। ਪਹਿਲਾਂ ਵਾਲੇ ਸੂਏ ਆਪਣੇ ਕੋਲੇ ਹੀ ਸੀ?
ਹਾਂਜੀ, ਆਪਣੇ ਕੋਲ ਸੀ, ਆਪਦੀ ਪਾਲੀ ਹੈ ਜੀ, ਕੱਟੀ ਵਾਲੀ।
ਠੀਕ ਆ, ਕੱਟੀ ਪਾਲੀ ਛੋਟੀ ਹੁੰਦੀ।
ਹਾਂ ਹਾਂ।
ਠੀਕ ਹੈ। ਪਹਿਲਾਂ ਵਾਲੇ ਸੂਏ 'ਚ ਕਿੰਨਾ ਦੁੱਧ ਦਿੱਤਾ ਇਹਨੇ?
ਪਹਿਲਾਂ ਨੇ ਜੀ ਬਾਰਾਂ ਕੁ ਦਿੱਤਾ, ਸਾਢੇ ਕੁ ਗਿਆਰਾਂ ਬਾਰਾਂ ਬਸ।
ਸਾਢੇ ਗਿਆਰਾਂ ਤੋਂ ਬਾਰਾਂ ਦੇ ਵਿੱਚ ਦਿੱਤਾ ਹੈਗਾ।
ਹਾਂ ਹਾਂ।
ਠੀਕ ਹੈ। ਤੇ ਇਸ ਵਾਰ ਫਿਰ ਚੰਗੀ ਉਮੀਦ ਆ ਨਾ?
ਹਾਂਜੀ, ਐਤਕੀ ਤਾਂ ਇਹ ਜਾਊਗੀ ਚੌਦਾਂ ਚੌਦਾਂ ਦੇ ਪੰਦਰਾਂ ਤੱਕ ਜਾਊਗੀ।
ਚੌਦਾਂ ਪੰਦਰਾਂ ਦੇ ਸਕਦੀ ਆ ਹਨਾ?
ਹਾਂਜੀ ਹਾਂ, ਪੰਦਰਾਂ।
ਜਦੋਂ ਪਹਿਲਾਂ ਵਾਲੇ ਸੂਏ 'ਚ ਸਾਢੇ ਗਿਆਰਾਂ ਬਾਰਾਂ ਦਿੱਤਾ ਹਨਾ, ਇੰਨਾ ਦੇ ਸਕਦੀ ਆ।
ਹਾਂਜੀ ਹਾਂ।
ਬਾਕੀ ਸਾਂਭ ਸੰਭਾਲ ਤੇ ਹੁੰਦਾ ਹਨਾ, ਸੇਵਾ ਤੇ ਹੁੰਦਾ ਹੈਗਾ।
ਹਾਂਜੀ ਹਾਂ, ਬਾਕੀ ਖੁਰਾਕ ਤੇ ਆ ਸਰ।
ਹਾਂ ਬਾਈ, ਜਿਹੜਾ ਇਹਦੇ ਟੀਕਾ ਲੱਗਿਆ ਵਾ ਉਹਦਾ ਕੁਝ ਪਤਾ ਵੀ ਕਿਹੜਾ ਲੱਗਿਆ ਵਾ?
ਠੀਕ ਆ ਵੀਰੇ, ਲਵਾਇਆ ਤਾਂ ਅਸੀਂ ਮਹਿੰਗਾ ਹੀ ਹੈ ਤੇ ਪਰ ਅਸੀਂ ਉਹ ਸਾਂਭਿਆ ਨਹੀਂਗਾ, ਧਿਆਨ ਨਹੀਂ ਦਿੱਤਾ ਉਹਦਾ।
ਹਾਂ ਠੀਕ ਠੀਕ ਆ, ਵੀ ਲਵਾਇਆ ਚੰਗਾ ਸੀਗਾ।
ਹਾਂ, ਲਵਾਇਆ ਮਹਿੰਗਾ ਹੀ ਆ, ਹਾਂ ਵਧੀਆ ਲਵਾਇਆ ਟੀਕਾ ਤਾਂ।
ਠੀਕ ਠੀਕ ਆ, ਵੀ ਤੁਸੀਂ ਜਾਣੀ ਕਿ ਉਹ ਸਟਰਾ ਨਹੀਂ ਸਾਂਭਿਆ ਹਨਾ।
ਹਾਂ, ਉਹ ਸਾਂਭਿਆ ਨਹੀਂਗਾ। ਹਾਂ।
ਠੀਕ ਆ।
ਹੂੰ।
ਤੇ ਦੋਸਤੋ ਬਾਈਆਂ ਨੇ ਸਟਰਾ ਨਹੀਂ ਸਾਂਭਿਆ, ਵੈਸੇ ਕਹਿੰਦੇ ਵੀ ਸੀਮਨ ਵੀ ਡਾਕਟਰ ਵਧੀਆ ਹੁੰਦਾ ਗਾ ਤੇ ਸੀਮਨ ਚੰਗਾ ਲੱਗਿਆ ਵਾ।
ਹੂੰ।
ਉਹ ਹੁਣ ਜਾਂ ਤਾਂ ਡਾਕਟਰ ਤੋਂ ਕਨਫਰਮ ਹੋਊਗਾ ਤੇ ਉਹ ਤੋਂ ਪਤਾ ਲੱਗ ਜੂ ਵੀ ਕਿਹੜਾ ਸੀਮਨ ਲੱਗਿਆ ਵਾ। ਤੇ ਰੇਟ ਆਪਣਾ ਬਾਈ ਕਿੰਨਾ ਕਰਦੇ ਆ ਇਹਦਾ?
ਬਾਈ ਰੇਟ ਫੋਨ ਤੇ ਦੱਸ ਦਿਆਂਗੇ।
ਅੱਛਾ, ਰੇਟ ਫੋਨ ਤੇ ਕਰ ਲਓਗੇ।
ਹਾਂ, ਫੋਨ ਤੇ ਰੇਟ ਕਰ ਲਾਂਗੇ।
ਠੀਕ ਆ, ਜਿਹਨੂੰ ਵੀ ਮਤਲਬ ਫਿੱਟ ਬਹਿੰਦੀ ਆ ਕਾਲ ਕਰ ਲਏ ਹਨਾ, ਵੀ ਫੋਨ ਤੇ ਤੁਸੀਂ ਦੱਸ ਦੋਗੇ।
ਹਾਂਜੀ ਹਾਂਜੀ ਹਾਂ ਵੀਰੇ, ਹਾਂ। ਹਾਂ, ਫੋਨ ਤੇ ਦੱਸ ਦਿਆਂਗੇ।
ਠੀਕ ਹੈ।
ਤੇ ਉਹ ਦੁੱਧ ਬਾਈ ਕਿਵੇਂ ਆ, ਵੀ ਵਧੀਆ ਦੇਗੀ ਸੀ ਲੰਮਾ ਸਮਾਂ?
ਹਾਂ, ਦੁੱਧ ਤਾਂ ਲੰਮਾ ਸਮਾਂ ਦਿੰਦੀ ਬਾਈ, ਬਸ ਇਹ ਢਾਈ ਕੁ ਮਹੀਨੇ ਮਤਲਬ ਤਿੰਨ ਕੁ ਦੇ ਪਹਿਲਾਂ ਹਟਦੀ ਆ ਇਹ। ਹਾਂ, ਇਹ- ਇਹ ਛੱਡਣੀ ਪੈਂਦੀ ਆ, ਮਤਲਬ ਐ ਨਹੀਂ ਵੀ ਭੱਜ ਜਾਂਦੀ ਆ ਮਤਲਬ ਐਂ।
ਠੀਕ ਆ, ਲੰਮਾ ਸਮਾਂ ਦੁੱਧ ਦਿੰਦੀ ਹੈਗੀ। ਠੀਕ ਆ, ਦੋ ਢਾਈ ਮਹੀਨੇ ਤਿੰਨ ਮਹੀਨੇ ਰਹਿੰਦੇ ਛੱਡੀ ਹੈਗੀ, ਆਪ ਛੱਡਣੀ ਪੈਂਦੀ ਆ।
ਹਾਂ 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 ਸਾਫ ਛੱਡਣੀ ਪੈਂਦੀ ਆ ਬਸ।
ਤੇ ਚੋਣ ਚਾਣ ਚ ਕਿਵੇਂ ਰਹੀ ਆ?
ਹਾਂ, ਚੋਣ ਚ ਸਾਫ ਆ ਪੂਰੀ ਵਧੀਆ, ਕੋਈ ਬੈਠੀ ਜਾਵੇ ਕੋਈ ਹੱਥ ਦਾ ਨਹੀਂ ਕਰਦੀ, ਕੋਈ ਹੋਰ ਨਹੀਂ।
ਸਾਫ ਆ, ਠੰਡੀ ਆ ਪੂਰੀ ਹਨਾ?
ਹਾਂ, ਜਿਹੜਾ ਮਰਜ਼ੀ ਚੋਈ ਜਾਵੇ, ਐਨ ਵੀ ਹੱਥ ਪੈਂਦੀ ਆ।
ਠੀਕ ਆ।
ਹਾਂ
ਬਾਕੀ ਊਂ ਵੀ ਠੰਡੀ ਲੱਗਦੀ ਆ ਹੁਣ ਜਿਵੇਂ ਮੈਂ ਉੱਪਰਾਂ ਹਨਾ ਜਗਾਲੀ ਕਰੀ ਜਾਂਦੀ ਆ, ਚਲੋ ਮਾੜਾ ਮੋਟਾ ਤਾਂ ਫੇਰ ਵੀ ਉੱਪਰੇ ਤੋਂ ਹੋ ਜਾਂਦਾ, ਪਰ ਊਂ ਠੰਡੀ ਲੱਗਦੀ ਆ ਹਨਾ।
ਹਾਂ ਹਾਂ ਮਤਲਬ ਐਂ। ਹਾਂ ਹਾਂ, ਜਮਾ ਨਹੀਂ ਆਏ ਕੋਈ ਨਹੀਂ, ਉੱਪਰੇ ਦਾ ਕੋਈ ਨਹੀਂ, ਜਿਹੜਾ ਮਰਜ਼ੀ ਚੋਲੇ। ਹੂੰ।
ਸਹੀ ਗੱਲ ਆ। ਤੇ ਇਹਨੂੰ ਖੋਲ ਲਿਓ ਬਾਈ, ਗੇੜਾ ਦਵਾ ਦੇ। ਲੋ ਜੀ ਦੋਸਤੋ, ਆਪਾਂ ਗੇੜਾ ਦਵਾ ਕੇ ਤੁਹਾਨੂੰ ਦਿਖਾ ਦਿੰਨੇ ਆ ਤਾਂ ਕਿ ਤੁਰਦੀ ਤੁਹਾਡੀ ਜੱਜਮੈਂਟ ਹੋ ਜੇ। ਡਿਟੇਲ ਆਪਾਂ ਸਾਰੀ ਲੈਤੀ ਤੇ ਤੁਰਦੀ ਨੂੰ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਚੰਗੀ ਸੰਭੀ ਬੜੀ ਝੋਟੀ ਹੈਗੀ, ਫੇਸ ਦੀ ਕੁਆਲਿਟੀ ਬਹੁਤ ਸੋਹਣੀ ਹੈਗੀ, ਸਿੰਗ ਜਮਾਂ ਐਨ ਕੁੰਡੇ ਹੈਗੇ, ਚੰਗੀ ਸੰਭੀ ਪਲੀ ਹੈਗੀ। ਥੋੜਾ ਜਿਹਾ ਓਪਰਾ ਕਰਕੇ ਡਰਦੀ ਹੈਗੀ, ਵੈਸੇ ਓਪਰਾ ਕਰਕੇ ਡਰਦੀ ਆ, ਉਹ ਠੰਡੀ ਸੀਲ ਹੈਗੀ। ਬਾਡੀ ਬਣਤਰ ਦੀ ਬਹੁਤ ਚੰਗੀ ਆ, ਤੁਸੀਂ ਦੇਖ ਸਕਦੇ ਹੋ, ਬਹੁਤ ਚੰਗੀ ਸੰਭੀ ਪਲੀ ਆ, ਕਿਸੇ ਪੱਖ ਤੋਂ ਕੋਈ ਲੱਸੀ ਲਾਮੀ ਨਹੀਂ ਹੈਗੀ ਗੀ। ਤੇ ਵਾਈਟਨੈਸ ਜ਼ਰੂਰ ਵੱਧ ਹੈਗੀ ਹੈਗੀ, ਪਰ ਉਹ ਝੋਟੀ ਸੁਨੱਖੀ ਹੈਗੀ। ਅੱਖਾਂ ਵੀ ਬਹੁਤ ਚੰਗੀਆਂ ਹੈਗੀਆਂ, ਜਿਵੇਂ ਨੀਲੀ ਰਾਵੀ ਚ ਹੁੰਦੀਆਂ। ਨੀਲੀ ਰਾਵੀ ਦੇ ਬੱਚੇ ਤੁਸੀਂ ਬਹੁਤ ਵਧੀਆ ਇਹ ਤੋਂ ਲੈ ਸਕਦੇ ਹੋਗੇ। ਬਾਕੀ ਬੈਕ ਸਾਈਡ ਤੋਂ ਦੇਖ ਸਕਦੇ ਹੋ ਤੁਸੀਂ, ਪਿੱਠ ਪੁੜੇ ਦੀ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਹੈਗੀ। ਤੇ ਬਾਕੀ ਖੜਨੀ ਖੁੜਨੀ ਥਾਣ ਬਹੁਤ ਚੰਗੇ ਆ, ਮਿੱਠੀ ਦੀ ਚਵਾਈ ਵਾਲੇ ਥਾਣ ਆ ਗਏ, ਬਹੁਤ ਸੋਹਣੇ, ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਤੁਸੀਂ ਇਧਰੋਂ ਵੀ ਦੇਖ ਸਕਦੇ ਹੋ, ਥਾਣ ਇੱਕੋ ਜਿਹੇ ਥਾਣ ਆ ਗਏ ਤੇ ਥਾਣਾਂ ਦੇ ਵਿੱਚ ਸਪੇਸ ਵੀ ਬਹੁਤ ਆ ਗਈ। ਬਾਕੀ ਥੋੜੀ ਜਿਹੀ ਇੱਕ ਸ਼ਾਖ ਜਿਹੀ ਹੈਗੀ ਹੈਗੀ ਤੇ ਵੈਸੇ ਇਹ ਚੱਲਦੀ ਨਹੀਂ ਹੈਗੀ ਗੀ, ਨਾ ਦੇ ਮਾਤਰ ਹੀ ਹੈਗੀ। ਥਾਣ ਬਹੁਤ ਸੋਹਣੇ ਹੈਗੇ ਮੁੱਠੀ ਦੀ ਚਵਾਈ ਵਾਲੇ, ਚੰਗੀ ਸੰਭੀ ਬਲੀ ਹੈਗੀ, ਕਿਸੇ ਪੱਖ ਤੋਂ ਕੋਈ ਕਮੀ ਨਹੀਂ ਹੈਗੀ ਗੀ। ਬਾਕੀ ਜਿਹਨੇ ਪੈਸੇ ਲਾਉਣੇ ਆ ਤਸੱਲੀ ਉਹਨੇ ਕਰਨੀ ਹੈ। ਤੇ ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ, ਤੇ ਆਪਦੀ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋਗੇ। ਧੰਨਵਾਦ।